ਸਮਾਂ ਤਕਰੀਬਨ ਸਵੇਰ ਦੇ ਪੂਰੇ 5 ਵਜੇ ਆ ਵੀ, ਸਹੀ 5 ਵੱਜ ਗਏ। ਤੇ ਮੈਂ ਉਹ ਤਕਰੀਬਨ 4:30 ਵਜੇ ਉੱਠ ਗਿਆ ਸੀਗਾ। ਹਨੇਰੀ ਬਹੁਤ ਚੱਲੀ ਜਾਂਦੀ ਸੀ। ਹੁਣ ਥੋੜ੍ਹੀ ਹਵਾ ਠੀਕ ਹੋਈ ਹੈ, ਪਰ ਮੈਂ ਟੈਂਟ ਆਪਦਾ ਇਕੱਠਾ ਕਰਤਾ। ਹੁਣ ਉਹਨੂੰ ਸਾਰਿਆਂ ਨੂੰ ਸਮੇਟ ਕੇ ਗੱਡੀ 'ਚ ਰੱਖ ਕੇ ਇੱਥੇ ਆ ਕੇ ਬਹਿਣਾ, ਅੰਦਰ ਆ ਕੇ ਕੰਮ ਕਰਦੇ ਆ, ਨਾਲੇ ਚਾਹ ਚੂਹ ਪੀਂਦੇ ਆ। ਤੇ ਇੱਧਰ ਬਹੁਤ ਸੋਹਣੀ ਲਾਲੀ ਆਈ ਹੋਈ ਹੈ, ਸੂਰਜ ਇੱਧਰੋਂ ਨਿਕਲਣਾ ਬਸ। ਇਹ ਸੂਰਜ ਤੋਂ ਪਹਿਲਾਂ ਉੱਠ ਗਏ ਆਪਾਂ। ਪਹਿਲਾਂ ਆਪਣੀ ਥਾਂ ਆਹ ਸੀਗੀ 4F, ਫਿਰ 4E ਕਰਤੀ ਉਹਨਾਂ ਨੇ। ਇੱਥੇ ਆ ਕੇ ਸਕੂਨ ਮਿਲਿਆ। ਬਾਹਰ ਮੱਖੀਆਂ ਹੀ ਬਹੁਤ ਜ਼ਿਆਦਾ, ਬੜੀਆਂ ਮੱਖੀਆਂ ਬਾਹਰ। ਪਹਿਲਾਂ ਹਵਾ ਨੇ ਨਹੀਂ ਸੌਣ ਦਿੱਤਾ, ਮੈਂ ਬਾਹਰ ਨਿਕਲਿਆ, ਮੈਂ ਚਲੋ ਟੈਂਟ ਟੁੰਟ ਬੰਦ ਕਰਕੇ ਬਾਹਰ ਬਹਿੰਦੇ ਆ। ਉਹ ਮੱਖੀਆਂ ਨੇ ਤੰਗ ਕੀਤਾ ਬਹੁਤ। ਕੌਫੀ ਬਣਾਉਣੇ ਆ ਤੇ ਕੰਮ ਕਰਦੇ ਆ। ਤੇ ਆਹ ਆ ਗਿਆ ਬਾਗੀਆਂ ਪਾਉਂਦਾ। ਇਹਨੇ ਅੱਜ ਸਾਰਾ ਦਿਨ ਤੰਗ ਕਰਨਾ। ਹੁਣ ਐਡੀਟਿੰਗ ਕਰੀ ਜਾਂਦਾ ਮੈਂ, ਐਡੀਟਿੰਗ ਕਰਕੇ ਨਹਾ ਨੂਹ ਕੇ ਫਿਰ ਨਿਕਲਦੇ ਏਸੀ ਵਾਲੇ ਕਮਰੇ 'ਚ। ਤੇ ਇੱਥੇ ਸੇਮ ਕੱਲ੍ਹ ਵਾਲੀ ਵੀਡੀਓ ਐਡਿਟ ਹੋਈ ਜਾਂਦੀ ਹੈ। ਕੱਲ੍ਹ ਵੀ ਮੈਂ ਹੀ ਕੰਮ ਕਰੀ ਜਾਂਦਾ ਸੀਗਾ ਤੇ ਨਾਲ ਮੇਰੇ ਕੌਫੀ ਪਈ ਸੀਗੀ। ਇੱਥੇ ਵੀ ਅੱਜ ਵੀ ਕੌਫੀ ਪਈ ਹੈ। ਬਸ ਅੱਜ, ਕੱਲ੍ਹ ਬਾਹਰ ਬੈਠੇ ਸੀਗੇ ਤੇ ਅੱਜ ਆਪਾਂ ਇਹ ਜਗ੍ਹਾ ਤੇ ਬੈਠੇ ਹਾਂ। ਜਗ੍ਹਾ ਬਦਲੀ ਜਾਂਦੀ ਹੈ, ਕੰਮ ਕਰਨ ਦਾ ਤਰੀਕਾ ਉਹੀ ਹੈ ਆਪਣਾ। ਚੰਗੀ ਗੱਲ ਹੈ। ਲੱਗਦਾ ਪਤਾ ਵੀ ਇੱਥੇ ਕੁਕਿੰਗ ਕੀਤੀ ਹੈ। ਓਏ, ਆਹ ਕੀ ਹੋ ਗਿਆ? ਆਹ ਕੀ ਹੋ ਗਿਆ? ਹਾਂ, ਠੀਕ ਹੈ। ਐਨ ਪੂਰਾ ਸਾਫ਼ ਸਫਾਈ ਕਰਕੇ। ਆਹ ਮੇਰਾ ਲਿਫਾਫਾ ਪਾਟ ਗਿਆ, ਪਰ ਕੋਈ ਗੱਲ ਨਹੀਂ, ਹੁਣ ਆਪਾਂ ਹੀ ਚੱਕ ਲਾਂਗੇ। ਹੁਣ ਵੀਡੀਓ ਬੰਦ ਕਰਨੀ ਪੈਣੀ। ਤੇ ਹੁਣ ਸਾਰੇ ਜਾਣਿਆਂ ਨੂੰ ਸਤਿ ਸ਼੍ਰੀ ਅਕਾਲ ਅੱਜ ਦੀ। ਅੱਜ ਤਰੀਕ ਹੈਗੀ 18 ਅਕਤੂਬਰ 2025 ਤੇ ਮੈਂ ਇਸ ਟਾਈਮ ਹੈਗਾ ਨਿਊਮਨ। ਨਿਊਮਨ ਤੋਂ ਆਪਾਂ ਜਾਵਾਂਗੇ ਕਿਊ, ਲੰਬੀ ਡਰਾਈਵ ਹੋਣ ਵਾਲੀ ਹੈ। ਤੇ ਉੱਥੇ ਜਾ ਕੇ ਦੋ ਤਿੰਨ ਚੀਜ਼ਾਂ ਮੈਂ ਵੇਖੀਆਂ ਹੈਗੀਆਂ ਜਿਹੜੀਆਂ ਆਪਾਂ ਵੇਖਾਂਗੇ। ਤੇ ਜਦੋਂ ਮੈਂ ਵੇਖੂੰਗਾ ਉਦੋਂ ਮੈਂ ਰਿਕਾਰਡ ਕਰ ਲੂੰਗਾ ਤੇ ਤੁਸੀਂ ਵੀ ਮੇਰੇ ਨਾਲ ਵੇਖ ਲਿਓ। ਤੇ ਆਹ ਕੈਰਾਵਨ ਪਾਰਕ ਸੀਗਾ ਆਪਣਾ, ਇਹ ਬਹੁਤ ਵਧੀਆ ਸੀਗਾ ਆਪਣਾ। ਉਹ ਉੱਥੇ ਸੀਗਾ ਜਿੱਥੇ ਲਿਖਿਆ ਬੇ, ਲਾਲ ਜਿਹਾ ਲੱਗਿਆ ਹੈਗਾ।
ਤੇ ਸਵੇਰੇ ਸਵੇਰੇ ਹਨੇਰੀ ਆ ਗਈ ਤਕਰੀਬਨ 4:30 ਵਜੇ, 4 ਵਜੇ ਹਨੇਰੀ ਸ਼ੁਰੂ ਹੋ ਗਈ ਸੀ ਬਹੁਤ ਤੇਜ਼, ਤੇ ਟੈਂਟ ਵਿਚਾਰੇ ਤੋਂ ਸੰਭਲਿਆ ਨਹੀਂ ਗਿਆ। ਤੇ ਫਿਰ ਮੈਂ 4:30 ਉੱਠ ਗਿਆ ਸੀਗਾ, 5 ਵਜੇ ਮੈਂ ਅਫੀਸ਼ੀਅਲੀ ਉੱਠ ਗਿਆ ਸੀਗਾ ਤੇ ਬ੍ਰੇਕਫਾਸਟ ਤਿਆਰ ਕੀਤਾ, ਨਹਾ ਲਏ, ਵਲੌਗ ਐਡਿਟ ਕਰ ਲਿਆ, ਹੋਰ ਖਾਸਾ ਕੁਝ ਕਰ ਲਿਆ। ਤੇ ਹੁਣ ਆਪਾਂ ਅੱਗੇ ਵੱਲ ਨੂੰ ਵਧਦੇ ਹੈਗੇ ਹਾਂ। ਤਿਆਰੀ ਪੂਰੀ ਫੁੱਲ ਬਟਾ ਫੁੱਲ ਹੈਗੀ ਹੈ। ਆਪਣੀ ਗੱਡੀ ਖੜ੍ਹੀ ਹੈ ਜਿਹੜੀ ਪ੍ਰੋਪਰ ਪੈਕ ਅਪ ਕਰ ਲਈ ਹੈ। ਤੇ ਬਹੁਤ ਵਧੀਆ ਸੀ ਇੱਥੇ ਸਾਰਾ ਕੁਝ, ਸਾਫ਼ ਸਫਾਈ ਵੱਧ ਸੀਗੀ। ਤੇ ਹੁਣ ਆਪਾਂ ਨਿਕਲਦੇ ਅਗਲੇ ਰਾਹ ਵੱਲ। ਆਹ ਇੱਥੋਂ ਦਾ ਗ੍ਰਿਲਰ ਹੈਗਾ ਜਿੱਥੇ ਤੁਸੀਂ ਬਾਹਰ ਖਾਣਾ ਵਾਣਾ ਬਣਾ ਸਕਦੇ ਹੋ। ਤੇ ਆਹ ਉਹ ਕਮਰਾ ਸੀ ਜਿਹ 'ਚ ਬਹਿ ਕੇ ਐਡੀਟਿੰਗ ਕੀਤੀ। ਇੱਧਰ ਕਿਚਨ ਹੈਗਾ, ਇੱਧਰ ਵਾਸ਼ਰੂਮ ਆ ਗਏ। The Big Lap. ਆਈਂ ਬਸ ਸਫ਼ਰ ਆਪਣਾ ਚੱਲੀ ਜਾਣਾ ਹੈਗਾ, ਬਹੁਤ ਸੋਹਣਾ ਸਫ਼ਰ ਹੈਗਾ। ਤੇ ਆਪਾਂ ਇੱਧਰੋਂ ਆਏ ਆ ਤੇ ਇੱਧਰੋਂ ਆਉਂਦੇ ਆਉਂਦੇ ਆਪਾਂ ਕੀ ਵੇਖਿਆ? ਟ੍ਰੋਪਿਕ ਆਫ ਕੈਪਰੀਕੌਰਨ। ਮੈਨੂੰ ਹੈ ਨਹੀਂ ਸੀ ਉਮੀਦ ਵੀ ਆਪਾਂ ਨੂੰ ਇਹ ਰਾਹ 'ਚ ਮਿਲੂਗਾ। ਤੇ ਮੈਂ ਬਹੁਤ ਸਹੀ ਦੱਸਾਂ, ਮੈਂ ਫੋਟੋ ਫੋਟੋ ਕਰਾ ਕੇ ਨਾ ਫਿਰ ਵੀਡੀਓ ਬਣਾਉਣ ਲੱਗਿਆ। ਇੱਕ ਆ ਪਿੱਛੇ ਪੱਥਰ ਪਿਆ ਹੈਗਾ। ਤੇ ਜਿਨ੍ਹਾਂ ਨੂੰ ਨਹੀਂ ਪਤਾ ਮੈਂ ਦੱਸਦਾ, ਜਿਵੇਂ ਧਰਤੀ ਦੇ ਉੱਪਰਲੇ ਪਾਸੇ ਤੇ ਥੱਲੇ ਪਾਸੇ ਨਾਰਥ ਪੋਲ ਤੇ ਸਾਊਥ ਪੋਲ ਹੁੰਦੇ, ਦੋ ਪੋਲ ਹੁੰਦੇ ਨਾ, ਤੇ ਉਹ ਦੋਨੇ ਪੋਲਾਂ ਦੇ ਵਿਚਾਲੇ ਇੱਕ ਭੂਮੱਧ ਰੇਖਾ ਹੁੰਦੀ ਧਰਤੀ ਦੇ, ਜੋ ਡਿਵਾਈਡ ਕਰਦੀ ਹੈ, ਠੀਕ ਹੈ। ਜਿਵੇਂ ਆਪਾਂ ਆਸਟ੍ਰੇਲੀਆ ਵਾਲੇ ਥੱਲੇ ਆ ਜਾਂਦੇ ਹੈਗੇ ਆ, ਤੇ ਕੈਨੇਡਾ, ਅਮਰੀਕਾ ਤੇ ਆਪਣਾ ਇੰਡੀਆ ਇਹ ਉੱਪਰ ਆ ਜਾਂਦਾ, ਨਾਰਥ ਵਾਲੇ ਪਾਸੇ ਆ ਜਾਂਦਾ ਹੈਗਾ। ਤੇ ਉਹ ਭੂਮੱਧ ਰੇਖਾ ਦੇ ਵਿਚਾਲੇ ਇੱਕ ਹੋਰ ਰੇਖਾ ਹੁੰਦੀ ਹੈਗੀ ਹੈ, ਜਿਹਨੂੰ ਕਹਿੰਦੇ ਟ੍ਰੋਪਿਕ ਆਫ ਕੈਪਰੀਕੌਰਨ। ਇਹ ਮਤਲਬ ਜੇਕਰ ਉਹ 50% ਤੇ ਨਾ, ਤੇ 23-24% ਦੇ ਆਸ-ਪਾਸ ਆ ਕੇ ਇੱਕ ਲਾਈਨ ਬਣਦੀ ਹੈਗੀ ਹੈ। ਤੇ ਇਹ ਟੈਂਪਰੇਚਰ ਟੁੰਪਰੇਚਰ ਦਾ ਹਿਸਾਬ ਕਿਤਾਬ ਹੁੰਦਾ ਹੈਗਾ, ਗਾਂਹ ਡਿਟੇਲ 'ਚ ਤੁਹਾਨੂੰ ਗੂਗਲ ਕਰਕੇ ਦੱਸਣਾ ਪਊਗਾ, ਪਰ ਇੰਨਾ ਮੈਨੂੰ ਪਤਾ ਇਹ ਇੱਕ ਲਾਈਨ ਹੁੰਦੀ ਹੈ ਜਿਹੜੀ ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਉਧਰੋਂ ਦੂਜੇ ਪਾਸੇ ਬ੍ਰਾਜ਼ੀਲ ਵਾਲੇ ਪਾਸੇ ਹੋ ਕੇ ਧਰਤੀ ਦੇ ਥੱਲੇ ਜਾਂਦੀ ਹੈਗੀ, ਤੇ ਉੱਪਰਲੇ ਪਾਸੇ ਵੀ ਹੈਗੀ ਹੈ ਇਹ ਇੱਕ, ਤੇ ਇਹਨੂੰ ਕਿਹਾ ਜਾਂਦਾ ਟ੍ਰੋਪਿਕ ਆਫ ਕੈਪਰੀਕੌਰਨ। ਤੇ ਆਪਾਂ ਇਹਦੇ ਕੋਲੇ ਪਹੁੰਚ ਗਏ ਤੇ ਲੋਕਾਂ ਨੇ ਸਟਿੱਕਰ ਲਾਏ ਹੋਏ ਆ, ਆਪਣੇ ਕੋਲੇ ਸਟਿੱਕਰ ਹੈ ਨਹੀਂਗੇ, ਪਰ ਕੋਈ ਗੱਲ ਨਹੀਂ, ਆਪਾਂ ਵੀਡੀਓ ਵਾਲੀ ਯਾਦਾਂ ਛੱਡਤੀਆਂ ਉਹਦੀਆਂ, ਠੀਕ ਹੈ। ਤੇ ਮੱਖੀਆਂ ਇੱਥੇ ਇੰਨੀਆਂ ਕੁ ਜ਼ਿਆਦਾ ਨਾ ਉਹ ਯਾਰ, ਜਿਵੇਂ ਜਿਵੇਂ ਪਰਥ ਵੱਲ ਜਾਈਏ ਨਾ, ਮੱਖੀ ਮੱਖੀ ਹੋਈ ਜਾਂਦੀ। ਤੇ ਇੰਨੀਆਂ ਕੁ ਬੇਸ਼ਰਮ ਹੈ ਨਾ ਇਹ, ਵੀ ਇੱਕ ਵਾਰੀ ਉਡਾ ਦਈਏ ਤਾਂ ਉੱਡ ਜਾ ਪਰਾਂ, ਉੱਥੇ ਹੀ ਉੱਡ ਕੇ ਫਿਰ ਵਾਪਸ ਆ ਜਾਂਦੀਆਂ। ਬਹੁਤ ਘਟੀਆ ਕਿਸਮ ਦੀ ਮੱਖੀ ਹੈਗੀ ਹੈ। ਤੇ ਠੀਕ ਹੈ ਜੀ, ਟ੍ਰੋਪਿਕ ਆਫ ਕੈਪਰੀਕੌਰਨ ਆਪਾਂ ਕਰਦੇ ਬਾਏ, ਤੇ ਆਪਾਂ ਅਗਲੇ ਸਫ਼ਰ ਵੱਲ ਨੂੰ ਇੱਧਰ ਨੂੰ ਵਧਦੇ ਹਾਂ। ਉੱਥੇ ਆਪਾਂ ਤੇਲ ਪਵਾਇਆ ਹੈਗਾ, ਆਹ ਪੰਪ ਹੈ, ਤੇਲ ਪਿਆ ਸਾਰਾ ਸਾਰਾ 17 ਡਾਲਰਾਂ ਦਾ, 2 ਡਾਲਰ ਦਾ ਮੇਰਾ ਡਿਸਕਾਊਂਟ। ਤੇ ਹੁਣ ਇੱਥੋਂ ਕਾਫੀ ਚੱਕ ਕੇ ਅੱਗੇ ਨੂੰ ਵਧਦੇ ਆ। ਆਹ ਬਾਈ ਵੀ ਹੈਰਾਨ ਹੋ ਜਾਂਦਾ ਸੀ, ਕਹਿੰਦਾ ਤੂੰ ਇਹ ਕਾਰ ਦੇ ਵਿੱਚ ਜਾਈ ਜਾਂਦਾ ਇੰਨੀ ਦੂਰ, ਕਹਿੰਦਾ ਤੂੰ ਜਾਇਆ ਆ, ਕਹਿੰਦਾ ਇੰਪੋਸੀਬਲ ਹੈ। ਮੈਂ ਕਿਹਾ ਨਹੀਂ, ਇੰਪੋਸੀਬਲ ਹੈਗਾ, ਅੱਗੇ ਵੀ ਆਪਾਂ ਕਰ ਲੈਣਾ। ਆਈਂ ਆ ਵੀਰੇ, ਫਿਰ ਜਦੋਂ ਆਪਣੇ ਮਨ 'ਚ ਹੋਵੇ ਕੁਝ ਕਰਨਾ ਤਾਂ ਆਪਾਂ ਫਿਰ ਕਰ ਲੈਣਾ ਚਾਹੀਦਾ।
ਤੇ ਆਹ ਜਿਹੜੀ ਮਿੱਟੀ ਹੈ ਨਾ, ਇਹ ਆਪਾਂ ਨੂੰ ਹੁਣ ਵੈਸਟਰਨ ਆਸਟ੍ਰੇਲੀਆ ਵਿੱਚ ਆ ਕੇ ਮਿਲੀ ਹੈ ਲਾਲ ਰੰਗ ਦੀ। ਲਾਲ ਰੰਗ ਦੀ ਮਿੱਟੀ ਪਿੱਛੋਂ ਹੀ ਚੱਲੀ ਆਉਂਦੀ ਹੈਗੀ ਹੈ, ਪਰ ਮੈਨੂੰ ਐਂ ਸੀਗਾ, ਜਿਵੇਂ ਮੈਂ ਨਾ ਡਾਰਵਿਨ ਦੇ ਆਸ-ਪਾਸ ਸੋਚਿਆ ਸੀਗਾ, ਉਹ ਜਿਹੇ ਮੈਦਾਨ ਆਉਣਗੇ ਖੁੱਲ੍ਹੇ, ਵੀ ਜਿੱਥੇ ਦੂਰ ਦੂਰ ਤੱਕ ਕੁਛ ਵੀ ਨਹੀਂ ਹੋਣਾ, ਤੇ ਉਹ ਇੱਥੇ ਆਏ ਆ ਵੈਸਟਰਨ ਆਸਟ੍ਰੇਲੀਆ ਦੇ ਵਿੱਚ। ਪਰ ਮੇਰੇ ਮਨ ਦੇ ਵਿੱਚ ਜਿਵੇਂ ਮੈਪ ਦੇ ਉੱਪਰ ਆਪਾਂ ਜਦੋਂ ਨਕਸ਼ਾ ਜਿਹਾ ਵਾਹੁੰਦੇ ਹੁੰਦੇ ਆ, ਉਦੋਂ ਮੈਨੂੰ ਐਂ ਲੱਗਿਆ ਸੀਗਾ ਵੀ ਇਹ ਚੀਜ਼ਾਂ ਡਾਰਵਿਨ 'ਚ ਹੋਣਗੀਆਂ, ਇੱਥੇ ਨਹੀਂ ਹੋਣਗੀਆਂ। ਪਰ ਇਹ ਚੀਜ਼ਾਂ ਇੱਥੇ ਹੈਗੀਆਂ। ਡਾਰਵਿਨ 'ਚ ਪਹਾੜ ਹੈਗੇ ਆ, ਹਰਿਆਲੀ ਹੈਗੀ ਆ, ਤੇ ਇੱਥੇ ਆਹ ਦੂਰ ਦੂਰ ਤੱਕ ਬਸ ਆਹੀ ਚੱਲੀ ਜਾਂਦਾ ਹੈਗਾ ਸਾਰੇ ਰਾਹ ਦੇ ਵਿੱਚ। ਐਨ ਜਮਾਂ ਡੰਜ ਲਾਲ ਮਿੱਟੀ, ਸੜਕਾਂ ਤੇ ਚੱਲਦੀਆਂ ਹੋਈਆਂ ਰੋਡ ਟ੍ਰੇਨਾਂ ਤੇ ਕੁਛ ਕੁ ਮੇਰੇ ਵਰਗੇ, ਬਸ ਹੋਰ ਕੁਛ ਨਹੀਂ। ਅੱਛਾ, ਉਹ ਬਾਰੀ ਖੁੱਲ੍ਹੀ ਪਈ ਆ ਮੇਰੀ ਗੱਡੀ ਦੀ, ਤਾਂ ਹੀ ਉਹ ਦੂਰੋਂ ਦੀ ਟੱਪ ਕੇ ਗਿਆ। ਆਪਾਂ ਨਿਊਮਨ ਤੋਂ ਤਕਰੀਬਨ ਤਕਰੀਬਨ 150 ਕਿਲੋਮੀਟਰ ਦੂਰ ਆ ਗਏ। 150 ਕਿਲੋਮੀਟਰ ਦੂਰ ਆਉਣ ਤੋਂ ਬਾਅਦ ਇੱਥੇ ਇੱਕ ਪਿੰਡ ਆਇਆ ਹੈਗਾ, ਪਿੰਡ ਨਹੀਂ, ਰੈਸਟ ਏਰੀਆ ਹੀ ਆਇਆ ਇਸ ਤਰ੍ਹਾਂ ਦਾ। ਇਹਦਾ ਨਾਮ ਹੈਗਾ ਕੁਮਾਰੀਨਾ, ਕੁਮਾਰੀ, KUMARINA, ਕੁਮਾਰੀਨਾ, ਐਂ ਕਰਕੇ ਨਾਮ ਹੈ। ਤੇ ਅੰਦਰ ਜਾਂਦਾ ਮੈਂ, ਵਾਸ਼ਰੂਮ ਵਗੈਰਾ ਯੂਜ਼ ਕਰਦੇ ਆ ਤੇ ਕੌਫੀ ਨਹੀਂ ਲੈਣੀ। ਮੈਂ ਨਾ 10 ਕੁ ਮਿੰਟ ਸੌਂਗਾ ਸ਼ਾਇਦ ਇੱਥੇ, ਕਿਉਂਕਿ ਮੈਨੂੰ ਨੀਂਦ ਬਹੁਤ ਆ ਰਹੀ ਹੈ। ਤੇ ਦੇਖਦਾ ਜੇਕਰ ਨੀਂਦ ਆ ਗਈ ਤਾਂ ਇੱਥੇ ਸੌਂਗਾ ਮੈਂ ਥੋੜ੍ਹਾ ਟਾਈਮ, ਫਿਰ ਗਾਂਹ ਨੂੰ ਵਧਦੇ ਹਾਂ। ਮੈਨੂੰ ਇਹ 10 ਕੁ ਮਿੰਟ ਦਾ ਨੈਪ ਜੇ ਲੈ ਲਈਏ ਇੱਕ ਅੱਧੀ, ਕਿਉਂਕਿ ਰਾਤੀ ਪ੍ਰੋਪਰ ਨੀਂਦ ਨਹੀਂ ਆਈ। ਇੱਕ ਤਾਂ ਲੇਟ ਸੁੱਤਾ, ਲੇਟ ਸੀ ਐਡੀਟਿੰਗ ਦੇ ਚੱਕਰਾਂ 'ਚ, ਤੇ ਇੱਕ ਸਵੇਰੇ ਸਵੇਰੇ ਹਨੇਰੀ ਆ ਗਈ ਨਾ, ਉਹਦੇ ਕਰਕੇ ਜਾਗ ਆ ਗਈ ਸੀ। ਇਹ ਬਾਹਲਾ ਪੁਰਾਣਾ ਪੰਪ ਲੱਗਦਾ ਹੈਗਾ, ਕਿਉਂਕਿ ਉੱਪਰ ਨਾ ਗਰਦਾ ਬਾਹਲਾ ਚੜ੍ਹਿਆ ਪਿਆ। ਈਵਨ ਇਹਨਾਂ ਦੇ ਕੈਮਰਿਆਂ ਦੇ ਉੱਪਰ ਵੀ ਬਹੁਤ ਗਰਦਾ ਚੜ੍ਹਿਆ ਪਿਆ ਹੈਗਾ, ਕੰਧਾਂ ਦੇ ਉੱਪਰ ਵੀ। ਸਾਫ਼ ਸਫਾਈ ਹੋਈ ਨਹੀਂ ਹੋਣੀ ਇੱਥੇ ਬਹੁਤ ਸਮੇਂ ਤੋਂ। ਆਹ ਦੇਖੋ, ਕੁਮਾਰੀਨਾ ਰੋਡ ਹਾਊਸ। ਇੱਧਰ ਪਰਥ ਵਾਲੇ ਪਾਸੇ ਜਿਵੇਂ ਜਿਵੇਂ ਜਾਈ ਜਾਂਦੇ ਨਾ ਆਪਾਂ, ਮੱਖੀਆਂ ਬਹੁਤ ਸ਼ੁਰੂ ਹੋ ਗਈਆਂ, ਮੱਖੀਆਂ ਹੀ ਮੱਖੀਆਂ ਹੋਈਆਂ ਪਈਆਂ। ਮੈਨੂੰ ਸੀਗਾ ਡਾਰਵਿਨ ਹੋਣਗੀਆਂ ਮੱਖੀਆਂ, ਇੱਧਰ ਨਹੀਂ ਹੋਣੀਆਂ, ਪਰ ਇੱਧਰ ਬਹੁਤ ਹੈਗੀ, ਡਾਰਵਿਨ ਨਹੀਂ ਹੈਗੀ ਇੰਨੀ। ਸਾਰੇ ਜਾਨਵਰ ਮੈਨੂੰ ਲੱਗਦਾ ਇੱਧਰਲੇ ਪਾਸੇ ਹੀ ਆ ਗਏ। ਨੀਂਦ ਆ ਵੀ ਰਹੀ ਸੀ ਤੇ ਨੀਂਦ ਆਉਂਦੀ ਵੀ ਨਹੀਂ ਪਈ ਹੁਣ। ਚਲੋ ਚੱਲਦੇ ਹਾਂ ਅੱਗੇ ਨੂੰ। ਤੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਛੋਟੀ ਜਿਹੀ, ਮਤਲਬ ਹਾਂ, ਗੱਲ ਇਹ ਆ ਵੀ ਦਾ ਬਿਗ ਲੈਪ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ। ਆਪਣੀ ਕਮਿਊਨਿਟੀ ਦੇ ਵਿੱਚ, ਇੰਡੀਅਨ ਕਮਿਊਨਿਟੀ ਦੇ ਵਿੱਚ ਨਾ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੈਗਾ। ਪਤਾ ਹੋਊਗਾ, ਪਰ ਜਿੰਨਿਆਂ ਨੂੰ ਮੈਂ ਦੱਸਿਆ ਵੀ ਮੈਂ ਕਿੱਦਾਂ ਬਿਗ ਲੈਪ ਕਰਨ ਚੱਲਿਆ, ਤੇ ਉਹ ਕਹਿੰਦੇ ਉਹ ਕੀ ਹੁੰਦਾ? ਸਾਰਿਆਂ ਨੇ ਮੈਨੂੰ ਮੋਸਟਲੀ ਐਂ ਕਿਹਾ ਸੀਗਾ। ਤੇ ਮੈਂ ਦੱਸਦਾ, ਬਿਗ ਲੈਪ ਇੱਕ ਪੂਰੇ ਪੂਰੇ ਆਸਟ੍ਰੇਲੀਆ ਦਾ ਨਾ ਚੱਕਰ ਹੈਗਾ, ਜਿਵੇਂ ਆਪਾਂ ਸਫ਼ਰ ਕਹਿ ਲਈਏ, ਜਿਹੜਾ ਕਿ 16,000 ਕਿਲੋਮੀਟਰ ਦਾ ਬਣਦਾ। ਇਹ ਤੁਸੀਂ ਮੈਲਬਨ ਤੋਂ ਸਟਾਰਟ ਕਰਕੇ ਐਡੀਲੇਡ ਵੱਲ ਨੂੰ ਵੀ ਜਾ ਸਕਦੇ ਹੋ ਜਿੱਧਰੋਂ, ਤੇ ਮੈਲਬਨ ਤੋਂ ਸਟਾਰਟ ਕਰਕੇ ਸਿਡਨੀ ਵੱਲ ਵੀ ਜਾ ਸਕਦੇ ਹੋ। ਗੱਲ ਇੱਕੋ ਹੀ ਹੈ, ਭਾਵੇਂ ਉੱਧਰੋਂ ਸ਼ੁਰੂ ਕਰ ਲਓ, ਭਾਵੇਂ ਇੱਧਰੋਂ ਸ਼ੁਰੂ ਕਰ ਲਓ, ਵਾਟ ਇੱਕੋ ਜਿਹੀ ਹੈ ਦੋਨੇ ਪਾਸੇ।
ਤੇ ਇਹ ਜਿਹੜਾ ਦਾ ਬਿਗ ਲੈਪ ਹੈਗਾ, ਇਹਨੂੰ ਤਕਰੀਬਨ ਤਕਰੀਬਨ ਘੁੰਮਣ ਤੇ $50,000 ਤੋਂ ਲਾ ਕੇ $1 ਲੱਖ ਤੱਕ ਦਾ ਖਰਚਾ ਆਉਂਦਾ ਤੇ ਇਹਨੂੰ ਇੱਕ ਸਾਲ ਲੱਗਦਾ ਘੁੰਮਣ ਤੇ, ਜਿਹਨੂੰ ਪੂਰੀ ਚੰਗੀ ਤਰ੍ਹਾਂ ਦੇਖਣਾ ਹੋਵੇ ਤਾਂ, ਕਿਉਂਕਿ ਇਹਦੇ ਵਿੱਚ ਬਹੁਤ ਥਾਵਾਂ ਆਉਂਦੀਆਂ। ਜਿਵੇਂ ਸਿਡਨੀ ਤੁਸੀਂ ਤਕਰੀਬਨ 15 ਦਿਨ ਰਹਿਣਾ ਹੁੰਦਾ, ਬ੍ਰਿਸਬੇਨ ਤੁਸੀਂ ਰਹਿਣਾ ਹੁੰਦਾ ਹੈਗਾ, ਕੇਨਸ ਜਾ ਕੇ ਰਹਿਣਾ ਹੁੰਦਾ ਹੈਗਾ। ਪਰ ਆਪਾਂ ਇੰਨਾ ਘੁੰਮਣ ਦੇ ਇੰਨਾ ਮੈਨੂੰ ਐ ਸੀ ਮੈਂ ਦਾ ਬਿਗ ਲੈਪ ਕਰਨਾ ਹੈਗਾ। ਉਹਦੀਆਂ ਜਿਹੜੀਆਂ ਐਕਟੀਵਿਟੀਆਂ ਹੈਗੀਆਂ ਉਹ ਨਹੀਂ ਕਰਨੀਆਂ ਪੂਰੀਆਂ, ਕਿਉਂਕਿ ਆਪਾਂ ਇੰਨਾ ਹੈ ਨਹੀਂ ਕਿ ਕੰਮ ਵੀ ਦੇਖਣਾ ਫਿਰ ਵਾਪਸ ਮੁੜ ਕੇ ਨਾ ਸਾਰਾ ਕੁਝ। ਤੇ ਗੋਰੇ ਹੀ ਕਰਦੇ, ਗੋਰੇ ਫਿਰ ਕੈਰਾਵੈਨ ਲੈ ਲੈਂਦੇ ਆ ਤੇ ਆਰਾਮ ਨਾਲ ਜਾਂਦੇ ਆ, ਘੁੰਮਦੇ ਆ, ਸਟੇ ਕਰਦੇ ਆ ਉੱਥੇ 4-5 ਦਿਨ ਇੱਕ ਸ਼ਹਿਰ 'ਚ ਲਾਉਂਦੇ ਆ, ਫਿਰ ਅੱਗੇ ਨਿਕਲ ਜਾਂਦੇ ਆ ਤੇ ਐਂ ਕਿ ਹੌਲੀ ਹੌਲੀ ਕਰਕੇ ਜਾਂਦੇ ਆ। ਪਰ ਆਪਣਾ ਮਕਸਦ ਸਿਰਫ ਇਹਨੂੰ ਪੂਰਾ ਕਰਨਾ ਸੀਗਾ। ਸੋ ਇਹ ਬਿਗ ਲੈਪ ਹੈ, ਇਹਨੂੰ ਤੁਸੀਂ ਛੇਤੀ ਵੀ ਪੂਰਾ ਕਰ ਸਕਦੇ ਹੋ ਤੇ ਇਹਨੂੰ ਆਰਾਮ ਨਾਲ ਵੀ ਪੂਰਾ ਕਰ ਸਕਦੇ ਹੋ। ਤੇ ਆਪਣਾ ਇਹਦੇ ਬਜਟ ਜਿਹੜਾ ਹੈਗਾ ਉਹ 15,000 ਡਾਲਰ, ਹਜ਼ਾਰ ਡਾਲਰ ਰੱਖਿਆ ਆਪਾਂ ਤੇ, ਪਰ ਹਜੇ ਤੱਕ ਆਪਣਾ ਇੰਨਾ ਖਰਚਾ ਆਇਆ ਨਹੀਂ ਗਾ। 5000 ਕਿਲੋਮੀਟਰ ਹੈਗਾ, 5-6000 ਕਿਲੋਮੀਟਰ ਹੈਗਾ, ਉਹ ਵੀ ਕੱਢ ਦੇਣਾ ਆਪਾਂ, ਕੋਈ ਵੱਡੀ ਗੱਲ ਨਹੀਂ ਹੈਗੀ। ਰਾਹ 'ਚ ਹਾਂ ਦੇਖਿਆ ਮੈਂ ਟਾਇਰ ਉੱਧਰ ਉੱਧਰ ਕੇ ਡਿੱਗੇ ਪਏ ਆ ਬਹੁਤ ਜਣਿਆਂ ਦੇ, ਬਹੁਤ ਕਾਰਾਂ ਦੇ, ਉਹ ਕਾਰਾਂ ਦੇ ਕੀ, ਟਰੱਕਾਂ ਦੇ ਟਾਇਰਾਂ ਦੇ ਜਿਹੜੇ ਉੱਪਰਲੀ ਲੇਪ ਹੁੰਦਾ ਨਾ, ਉਹ ਡਿੱਗ ਪੈਂਦਾ ਉੱਪਰਲਾ। ਜੋ ਠੰਡੀ ਤੇ ਗਰਮ ਰਬੜ ਚੜਾਉਂਦੇ ਹੁੰਦੇ ਸੀ ਪਹਿਲਾਂ ਆਪਣੇ, ਰਬੜ ਜਿਹੜੀ ਹੁੰਦੀ ਸੀ ਉਹ ਡਿੱਗ ਪੈਂਦੀ ਲਾਹ ਕੇ ਗਰਮੀ ਨਾਲ। ਤੇ ਟੈਂਪਰੇਚਰ ਇੱਥੇ ਹੁਣ 31 ਡਿਗਰੀ ਹੋਇਆ ਪਿਆ ਹੈਗਾ ਤੇ ਸਮਾਂ ਸਵੇਰ ਦੇ 10, 10:30 ਹੋਏ ਮੈਨੂੰ ਲੱਗਦਾ। ਖਾਸੇ ਲੰਮੇ ਟਾਈਮ ਤੋਂ ਬਾਅਦ ਆਪਾਂ ਇੱਥੇ ਰੁਕੇ ਹਾਂ। ਉਹ ਲਾਸਟ ਆਪਾਂ ਉੱਥੇ ਰੁਕੇ ਸੀਗੇ ਕੁਮਾਰੀ ਕਰਕੇ ਜਿਹੜਾ ਪਿੰਡ ਆਇਆ ਸੀਗਾ, ਤੇ ਹੁਣ ਇੱਥੇ ਰੁਕ ਕੇ ਫਰੂਟਸ ਖਾਧੇ ਜਾਣਗੇ। ਆ ਮੇਰਾ ਲਿਫਾਫਾ ਪਾੜ ਗਿਆ, ਇਹਨੂੰ ਵਿਚਾਰੇ ਨੂੰ ਮੈਂ ਹੀ ਲਈ ਫਿਰਦਾ ਹੈਗਾ। ਚਲੋ ਕੋਈ ਨਹੀਂ। इसमें ਆਂਡੇ ਹੈ। ਇੱਧਰੋਂ ਆਏ ਆ ਨਿਊਮਨ ਵੱਲੋਂ ਤੇ ਇੱਥੇ ਆ ਕੀ ਦੇਖਦੇ ਆ ਆਪਾਂ? ਮਾਈਨ ਸਾਈਟਾਂ। ਆਪਾਂ ਜਦੋਂ ਦੇ ਨਾ ਵੈਸਟਰਨ ਆਸਟ੍ਰੇਲੀਆ ਦੇ ਵਿੱਚ ਐਂਟਰ ਹੋਏ ਆ, ਉਦੋਂ ਦੀਆਂ ਮਾਈਨ ਸਾਈਟਾਂ ਮੇਰੇ ਰਾਹ ਦੇ ਵਿੱਚ ਆਈ ਜਾਂਦੀਆਂ ਹੈਗੀਆਂ। ਰੁਕਣ ਦਾ ਟਾਈਮ ਜਾਂ ਤਾਂ ਨਹੀਂ ਲੱਗਿਆ ਕਿਉਂਕਿ ਨਾਲ ਦੀ ਨਾਲ ਨਿਕਲ ਜਾਂਦੀਆਂ। ਤੇ ਹੁਣ ਇਹ ਆਪਣੇ ਮਾਈਨ ਸਾਈਟ ਰਾਹ ਦੇ ਵਿੱਚ ਆਈ ਹੈ, ਮੈਂ ਕਿਹਾ ਚੱਲ ਇਹਨੂੰ ਸ਼ੂਟ ਕੀਤਾ ਜਾਵੇ। ਤੇ ਕਈ ਮਾਈਨ ਸਾਈਟਾਂ ਉਹੋ ਜਿਹੀਆਂ ਹੁੰਦੀਆਂ ਜਿੱਥੇ ਨਾ ਇਹਨਾਂ ਨੇ ਪਰਸਨਲ ਏਅਰਪੋਰਟ ਵੀ ਬਣਾਏ ਹੁੰਦੇ ਆ, ਮਤਲਬ ਉੱਥੇ ਲਿਖਿਆ ਹੁੰਦਾ ਪ੍ਰਾਈਵੇਟ ਏਅਰ ਸਟ੍ਰਿਪ। ਵੱਡੇ ਵੱਡੇ ਲੋਕਾਂ ਦੇ ਵੱਡੇ ਕੰਮ ਹੁੰਦੇ ਹੈਗੇ ਆ ਤੇ ਇਦਾਂ ਦੀਆਂ ਮਾਈਨ ਸਾਈਟਾਂ ਹੋਣਗੀਆਂ। ਇੱਧਰ ਦੋ ਪਿੰਡ ਵੀ ਅੰਦਰਲੇ ਪਾਸੇ ਤੇ ਆਹ ਹੈ ਮਾਈਨ ਸਾਈਟ।
ਆਹ ਚੀਜ਼ ਐਂ ਅੰਦਰ ਨੂੰ ਰਾਹ ਜਾਂਦੇ ਹੁੰਦੇ ਆ। ਤੇ ਕਈ ਤਾਂ ਮਾਈਨ ਸਾਈਟਾਂ ਦੇ ਉੱਪਰ ਏਅਰਪੋਰਟ ਵੀ ਬਣੇ ਹੁੰਦੇ ਆ ਤੇ ਨਾਲੇ ਐਂ ਵੀ ਲਿਖਿਆ ਹੁੰਦਾ ਵੀ ਪ੍ਰਾਈਵੇਟ ਰੋਡ ਹੈ, ਤੇ ਬਹੁਤ ਸੋਹਣੀ ਰੋਡਾਂ ਬਣੀਆਂ ਹੁੰਦੀਆਂ। ਇਹ ਤਾਂ ਵਿਚਾਰੇ ਕਿਸੇ ਮਾਤੜ ਦੀ ਆ, ਮਤਲਬ ਮਾਤੜ ਤਾਂ ਨਹੀਂ, ਚਲੋ ਹੋਊਗਾ ਤਾਂ ਵਧੀਆ ਹੀ ਇਹ ਵੀ, ਹਨਾ। ਮਾਈਨ ਸਾਈਟ ਖੋਲੀ ਬੈਠਾ ਤੇ ਪਰ ਐਂ ਵੀ ਕੱਚਾ ਰਾਹ ਹੈਗਾ, ਤੇ ਪੱਕੇ ਰਾਹ ਵਾਲੀਆਂ ਮਾਈਨ ਸਾਈਟਾਂ ਵੀ ਆਪਾਂ ਦੇਖੀਆਂ ਹੈਗੀਆਂ ਤੇ ਬਹੁਤ ਸੋਹਣੀਆਂ ਬਣੀਆਂ ਹੁੰਦੀਆਂ, ਵੱਡੇ ਕਾਰੋਬਾਰ। ਤੇ ਹੁਣੇ ਹੁਣੇ ਨਾ ਮੈਂ ਫੋਟੋ ਖਿੱਚੀ ਇੱਥੇ, ਉੱਥੇ ਰੱਖ ਕੇ, ਤੇ ਹਵਾ ਨਾਲ ਮੇਰਾ ਫੋਨ ਥੱਲੇ ਡਿੱਗ ਪਿਆ ਤੇ ਮੇਰੇ ਫੋਨ ਦੇ ਪਿੱਛੇ ਕਵਰ ਲੱਗਿਆ ਹੋਇਆ ਮੈਗਨੇਟ ਵਾਲਾ, ਤੇ ਉਹ ਮੈਗਨੇਟ ਦੇ ਪਿੱਛੇ ਬਹੁਤ ਸਾਰਾ ਲੋਹਾ ਚਿੰਬੜ ਗਿਆ। ਮਤਲਬ ਇਸ ਧਰਤੀ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਲੋਹਾ ਮੌਜੂਦ ਹੈ, ਹੋਣਾ ਵੀ ਹੈ, ਮਾਈਨਾਂ ਤਾਂ ਹੀ ਤਾਂ ਖੋਲੀ ਬੈਠੇ ਆ। ਤੇ ਇੱਕ ਬਹੁਤ ਹੋਰ ਇੱਕ ਹੈਵੀ ਲੋਡ ਆਈ ਜਾਂਦਾ, ਉਹ ਜੀ ਗੱਡੀ ਹੁੰਦੀ ਹੈ, ਇਹਨੂੰ ਵੇਖ ਕੇ ਆਪਾਂ ਨੂੰ ਰੁਕਣਾ ਪੈਂਦਾ ਹੈਗਾ। ਹੁਣੇ ਵੇਖਦੇ ਹਾਂ ਆਪਾਂ ਕੀ ਲੈ ਕੇ ਆਈ ਜਾਂਦਾ। ਆਹ ਲਈ ਜਾਂਦਾ ਹੈਗਾ। ਕਿੱਡਾ ਯਾਰ ਦੱਸ ਹੈਂ, ਟਰੱਕ ਲੋਡ ਖਿੱਚ, ਟਾਇਰ ਕਿੱਡੇ ਆ ਇਹਦੇ ਯਾਰ, ਉਹ ਤੇਰੀ ਨੂੰ ਗੱਡੀ ਹਿਲਾ ਗਿਆ ਬ్రో ਗੱਡੀ। ਹਾਂ, ਐਂ ਹੋ ਜਾਂਦਾ ਹੁੰਦਾ ਕਦੇ ਕਦੇ। ਮੈਂ ਇੱਧਰੋਂ ਆਇਆ ਹੈਗਾ ਤੇ ਪਹਿਲਾਂ ਕਹਿੰਦਾ ਪਿੱਛੇ ਆ ਪੰਪ, ਤੇ ਮੈਂ ਆਹ ਸਾਈਨ ਵੇਖ ਕੇ ਇੱਥੇ ਆ ਗਿਆ, ਤੇ ਆ ਇੱਥੇ ਆ ਕੇ ਵੇਖਿਆ ਇਹ ਪੰਪ ਅੱਜ ਬੰਦ ਪਿਆ। ਤੇ ਮੈਂ ਫਿਰ ਨੈਟ ਤੇ ਸਰਚ ਕੀਤਾ, ਇੱਕ ਅੱਗੇ ਵੀ ਪੰਪ ਹੈਗਾ। ਤਾਂ ਹੀ ਕਰਕੇ ਪੰਪ ਹੈਗੇ ਆ ਸਾਰੇ ਥਾਵਾਂ ਤੇ, ਪਰ ਆਪਦਾ ਆਪਦਾ ਬਚਾਅ ਰੱਖੋ, ਆਪਦੇ ਕੋਲੇ ਬੈਕਅਪ ਹੋਣਾ ਜ਼ਰੂਰੀ ਹੈ ਇਸ ਰੋਡ ਦੇ ਉੱਪਰ। ਕੋਈ ਪਤਾ ਨਹੀਂ ਕਿਹੜਾ ਬੰਦਾ ਕਦੋਂ ਬੰਦ ਕਰਕੇ ਬਹਿ ਜਾਏ ਤੇ ਆਪਣੇ ਵਰਗਾ ਇੱਥੇ ਐਂ ਫਸ ਜਾਂਦਾ ਫਿਰ। ਪਿੰਡ ਵੱਡਾ ਹੈ, ਪੂਲ ਵੀ ਬਣਿਆ ਹੋਇਆ, ਹਸਪੀਟਲ ਵੀ ਹੈਗਾ, ਅੱਗੇ ਕਹਿੰਦਾ ਪੰਪ ਹੈਗੇ ਦੋ ਹੋਰ। ਤੇ ਮੈਂ ਇੱਥੇ ਆਇਆ, ਪਹਿਲਾਂ ਇੱਥੇ ਇੱਕ ਵਾਰੀ ਬ੍ਰੇਕ ਲਾਈ ਜਾਊਗੀ। ਉਹ ਸਾਹਮਣੇ ਸਵਿਮਿੰਗ ਪੂਲ ਬਣਿਆ ਹੋਇਆ ਤੇ ਇਹ ਵੀ ਬੰਦ ਪਏ ਆ। ਚਲੋ, ਮਿਊਜ਼ੀਅਮ ਵੀ ਬਣਾਈ ਬੈਠੇ ਆ, ਸਾਰਾ ਕੁਝ ਬਣਾਈ ਬੈਠੇ ਇੱਥੇ, ਪਰ ਖੁੱਲਾ ਕੁਝ ਵੀ ਨਹੀਂ। ਜਦੋਂ ਚੀਜ਼ਾਂ ਮਿਲ ਜਾਂਦੀਆਂ ਨਾ, ਫਿਰ ਬੰਦਾ ਨਖਰੇ ਕਰਦਾ। ਆ ਪਿੱਛੇ ਨਾ ਇੱਕ ਪੰਪ ਸੀਗਾ ਨਿੱਕਾ ਜਿਹਾ, ਤੇ ਮੈਂ ਮੈਪ ਤੇ ਵੇਖਿਆ, ਮੈਂ ਕਿਹਾ ਅੱਗੇ ਇੱਕ ਵੱਡਾ ਪੰਪ ਆ BP ਦਾ, ਉੱਥੇ ਚੱਲਦੇ ਆ। ਆ BP ਦਾ ਆ ਗਿਆ, ਫਿਰ ਇੱਥੇ ਸ਼ੈੱਲ ਦਾ ਆ ਗਿਆ, ਫਿਰ ਮੈਂ ਸ਼ੈੱਲ ਵਾਲੇ ਕੋਲੇ ਆ ਗਿਆ, ਉਹ ਪਿਛਲਾ ਛੱਡਿਆ, ਆਹ ਛੱਡਿਆ, ਤੇ ਹੁਣ ਇੱਥੇ ਆਇਆ ਮੈਂ। ਤੇ ਜੇਕਰ ਮੰਨ ਲਓ ਮੈਨੂੰ ਉਹੀ ਇਕੱਲਾ ਮਿਲਦਾ ਜਿਹੜਾ ਬੰਦ ਸੀਗਾ ਫੇਰ।
ਇੱਕ ਕੌਫੀ ਦਾ ਕੱਪ ਪੀ ਕੇ, ਇਹਦੀ ਟੈਂਕੀ ਫੁੱਲ ਕਰਾ ਕੇ ਹੁਣ ਅੱਗੇ ਵੱਲ ਨੂੰ ਵਧਦੇ ਹਾਂ। ਤੇ ਤੇਲ ਦਾ ਰੇਟ ਇੱਥੇ ਹੈਗਾ $2.28। ਨਕਸ਼ੇ ਤੇ ਨਾ ਆਹ ਪਰਲਾ ਪਾਸਾ ਜਿਹੜਾ ਹੈਗਾ, ਇੱਥੇ ਸਾਰਾ ਸਾਰਾ ਪਾਣੀ ਦਿਖਾਈ ਜਾਂਦਾ ਹੈਗਾ ਵੀ ਇੱਥੇ ਬਹੁਤ ਵੱਡੀ ਝੀਲ ਹੈਗੀ ਹੈ, ਪਰ ਇੱਧਰ ਪਾਣੀ ਹੈ ਨਹੀਂਗਾ ਜਮਾਂ ਵੀ, ਸੋਕਾ ਪਿਆ ਹੋਇਆ ਪੂਰਾ ਪੂਰਾ। ਆਸਟ੍ਰੇਲੀਆ 'ਚ ਪਿਛਲੇ 3 ਸਾਲਾਂ ਤੋਂ ਸੋਕਾ ਹੀ ਪਈ ਜਾਂਦਾ ਹੈਗਾ, ਆਹ ਚੌਥਾ ਸਾਲ ਹੈਗਾ। ਖਾਸਾ ਟਾਈਮ ਲੱਗਿਆ ਇੱਥੇ ਪਹੁੰਚਣ ਤੇ। ਫਾਈਨਲੀ ਆਪਾਂ ਕਿਊ ਪਹੁੰਚ ਗਏ।
And your address?
Yeah, it's Gavy, Gavy Sidhu। ਹਰ ਵਾਰ ਦੀ ਤਰ੍ਹਾਂ ਆਪਾਂ ਨੂੰ ਇੱਥੇ ਵੀ ਆਹ ਮਿਲ ਗਿਆ। ਇਹ ਕਹਿੰਦੇ ਸਾਡੇ ਪਿੰਡ ਨੂੰ ਤੁਸੀਂ ਘੁੰਮ ਸਕਦੇ ਹੋ ਤੇ ਆਹ ਨਾਲ ਇਹਨੇ ਨਕਸ਼ਾ ਦੇਤਾ ਜਿੱਥੇ ਤੂੰ ਰਹਿਣਾ। ਅੱਜ ਦੀ ਪਲੇਸ ਹੈਗੀ ਹੈ 49 ਨੰਬਰ। ਮੈਂ ਕੈਂਪ ਸਾਈਟ ਤੇ ਜਮਾਂ ਅੰਦਰ ਤੱਕ ਜਾ ਆਇਆ, ਸਾਰਾ ਕੁਝ ਵੇਖ ਆਇਆ, ਮੋਟਾ ਮੋਟਾ ਝਾਕਾ ਜਿਹਾ ਲੈ ਆਂਦਾ। ਭੁੱਖ ਬਹੁਤ ਲੱਗੀ ਹੋਈ ਹੈ, ਹੁਣ ਕੁਝ ਖਾਣ ਜਾਂਦਾ। ਸਵੇਰ ਦਾ ਬ੍ਰੇਕਫਾਸਟ ਜਿਹਾ ਕੀਤਾ ਸੀਗਾ, ਸੈਂਡਵਿਚਾਂ ਜਿਹੀਆਂ ਆਪਦੀਆਂ। ਤੇ ਹੁਣ ਉਹਦੀ ਲੋਕੇਸ਼ਨ ਵੇਖ ਆਂਦੀ, ਬਾਥਰੂਮ ਬੂਥਰੂਮ ਵਧੀਆ ਬਣੇ ਹੋਏ, ਕਿਚਨ ਵੀ ਵਧੀਆ ਬਣੀ ਹੋਈ ਹੈ। ਆਹ ਸਾਹਮਣੇ ਫਾਇਰ ਸਟੇਸ਼ਨ ਹੈਗਾ ਤੇ ਇੱਧਰ ਨੂੰ ਮੁੜ ਕੇ ਜਦੋਂ ਆਪਾਂ ਵੇਖਦੇ ਹਾਂ, ਆਹ ਦੁਕਾਨ ਬੰਦ ਪਈ ਹੈ। ਤੇ ਆਹ ਕੋਈ ਪੁਰਾਣਾ ਸਮਾਨ ਮਿਲਦਾ ਸੀਗਾ ਤੇ ਇਹ ਉਦੋਂ ਦਾ ਹੀ ਸੰਭਾਲੀ ਬੈਠੇ ਆ ਤੇ ਦੁਕਾਨ ਇਹ ਵੀ ਬੰਦ ਪਈ ਹੈ। ਇਹ ਵੀ ਦੁਕਾਨ ਪੁਰਾਣੀ ਹੈ ਤੇ ਇਹ ਵੀ ਬੰਦ ਪਈ ਹੈ ਤੇ ਜਿਵੇਂ ਬਹੁਤ ਸਾਲਾਂ ਤੋਂ ਖੁੱਲ੍ਹੀ ਨਹੀਂ, ਇਹਨਾਂ ਨੇ ਆਈਂ ਦਾ ਆਈਂ ਬੰਦ ਕੀਤਾ ਹੋਇਆ ਸਾਰਾ ਕੁਛ। ਆਹ ਖੁੱਲ੍ਹੀ ਹੈ ਮੈਨੂੰ ਲੱਗਦਾ। ਇਹ ਵੀ ਬੰਦ ਹੈ 1 ਵਜੇ ਤੱਕ, ਸੈਟਰਡੇ 12 ਵਜੇ ਤੱਕ। ਓਕੇ, ਮੈਂ ਤਾਂ ਸਮਾਨ ਸਮੂਨ ਜਿਹਾ ਮਾੜਾ ਮੋਟਾ ਲੈ ਲਿਆ ਤੇ ਫਿਰ ਮੈਂ ਗੱਡੀ ਉਹ ਪਿੱਛੇ ਪਾਰਕ ਕਰਤੀ। ਮੈਨੂੰ ਆਇਆ, ਮੈਂ ਕਿਹਾ ਚੱਲ ਇੱਕ ਗੇੜਾ ਕੱਢ ਲਿਆ ਜਾਵੇ ਇਹਦਾ ਪਿੰਡ ਦਾ। ਆਹ ਇਹਦਾ ਹੋਟਲ ਹੈ, ਉਹ ਅੱਗੇ ਥਾਣਾ ਹੈਗਾ ਤੇ ਨਾਲ ਹੀ ਇਹਦੇ ਪੋਸਟ ਆਫਿਸ ਹੈ, ਪੁਰਾਣੇ ਜਿਹੇ ਬਣੇ ਹੋਏ ਆ। ਆਹ ਮੈਨੂੰ ਪਤਾ ਨਹੀਂ ਕੀ ਹੈ ਸਾਹਮਣੇ। ਚਾਰ ਪੰਜ ਘਰ ਇੱਥੇ ਆ ਤੇ ਚਾਰ ਪੰਜ ਘਰ ਹੀ ਪਿਛਲੇ ਪਾਸੇ ਹੈਗੇ। ਤੇ ਆਹ ਜੀ ਇਹਨਾਂ ਨੇ ਬਿਲਡਿੰਗਾਂ ਬਣਾ ਰੱਖੀਆਂ, ਹਿਸਟੋਰੀਕਲ ਬਿਲਡਿੰਗ। ਇਹ ਕਹਿੰਦੇ ਪਏ ਆ ਦਾ ਵੈਸਟਰਨ ਆਸਟ੍ਰੇਲੀਅਨ ਬੈਂਕ। ਅੱਛਾ, ਇਹ ਬੈਂਕ ਹੈ ਕੋਈ ਨਵਾਂ ਬਣਿਆ ਹੀ ਲੱਗਦਾ।
ਆਹ ਵੀ ਬੰਦ ਪਈ ਆ ਦੁਕਾਨ। ਇਹ ਇਦਾਂ ਲੱਗਦਾ ਜਿਵੇਂ ਸਾਲਾਂ ਤੋਂ ਬੰਦ ਪਈ ਆ ਸਾਰਾ ਕੁਛ। ਮਤਲਬ ਇਹ ਨਾ ਜਦੋਂ ਐਂਟਰੀ ਕੀਤੀ ਮੈਂ, ਉਹਤੇ ਲਿਖਿਆ ਸੀਗਾ ਇਹ ਪਿੰਡ ਜਿਹੜਾ ਹੈ 1894 ਚ ਬਣਿਆ ਸੀਗਾ, ਹੋਂਦ ਚ ਆਇਆ ਸੀਗਾ, ਤੇ ਹੁਣ 100 ਸਾਲ ਹੋ ਗਏ। ਜਨਤਾ ਸ਼ਹਿਰਾਂ ਵੱਲ ਨੂੰ ਭੱਜੀ ਜਾਂਦੀ, ਮੇਨ ਗੱਲ ਇਹ ਹੈ। ਬਸ ਆਹ ਲੋਹੇ ਦੇ ਬਣਾ ਰੱਖੇ ਇਹਨਾਂ ਨੇ ਤਾਂ ਕਿ ਤੁਸੀਂ ਅਲੋਨ ਨਾ ਫੀਲ ਕਰੋ, ਬਸ ਤਾਂ ਕਿ ਤੁਹਾਨੂੰ ਲੱਗੇ you are not alone here. ਪਿੰਡ ਬਣਿਆ ਸੋਹਣਾ ਪੁਰਾਣਾ ਜਿਹਾ ਸਟਾਈਲ ਦਾ ਨਾ ਹੈ, ਮਤਲਬ ਪੁਰਾਣਾ ਹੀ ਹੈ। ਬੈਂਕ ਹੈ, ਥਾਣਾ ਹੈ, ਪੋਸਟ ਆਫਿਸ ਹੈ, ਚਾਰ ਪੰਜ ਦੁਕਾਨਾਂ ਤੇ ਬਸ। ਮੇਰੇ ਵਰਗੇ ਆਉਂਦੇ ਹੋਣਗੇ ਇੱਥੇ। ਤੇ ਆਹ ਆਪਣੀ ਅੱਜ ਦੀ ਥਾਂ ਹੈਗੀ ਹੈ ਜਿੱਥੇ ਆਪਾਂ ਅੱਜ ਦਾ ਟਿਕਾਣਾ ਕਰਨਾ ਹੈ, 49, 49 ਨੰਬਰ। ਤੇ ਇੱਥੇ ਪਾਵਰ ਦਿੱਤੀ ਹੁੰਦੀ ਇਹਨਾਂ ਨੇ ਉਹ ਸਾਹਮਣੇ, ਪਰ ਆਪਣੇ ਕਿਸੇ ਕੰਮ ਦੀ ਨਹੀਂ ਗੀ, ਕਿਉਂਕਿ ਆਪਾਂ ਕੀ ਕਰਨੀ ਪਾਵਰ ਦਾ। ਇੱਥੇ ਲੈ ਗੱਡੀ ਲਾਤੀ, ਇੱਥੇ ਜੇ ਟੈਂਟ ਲਾਊਂਗਾ ਮੈਂ ਤੇ ਬਸ ਡਨ ਆ ਕੰਮ ਆਪਣਾ ਫਿਰ। ਤੇ ਕੱਪੜੇ ਕੁਪੜੇ ਬਦਲ ਕੇ ਉੱਧਰ ਜਾ ਕੇ ਨਹਾਉਣੇ ਆ ਤੇ ਉੱਧਰ ਐਡੀਟਿੰਗ ਕਰੂੰਗਾ ਮੈਂ। ਇੱਥੇ ਵੀ ਉਹ ਰੂਮ ਬਣਿਆ ਹੋਇਆ ਜਿਹਦੇ ਵਿੱਚ ਬਹਿ ਕੇ ਐਡੀਟਿੰਗ ਕਰਨੀ ਹੁੰਦੀ ਆਪਾਂ, ਤੇ ਸੋਹਣਾ ਰੂਮ ਬਣਿਆ ਹੋਇਆ ਹੈਗਾ, ਵੇਖ ਆਇਆ ਮੈਂ ਜਾ ਕੇ ਪਹਿਲਾਂ ਹੀ। ਤੇ ਬਸ ਉੱਥੇ ਜਾ ਕੇ ਐਡੀਟਿੰਗ ਕਰੂੰਗਾ ਮੈਂ। ਚੱਪਲਾਂ ਪਾ ਕੇ, ਨਹਾਉਣ ਦੀ ਲੋੜ ਹੈ ਨਹੀਂ ਮੈਨੂੰ ਲੱਗਦਾ, ਰਾਤੀਂ ਨਹਾਊਂਗਾ ਜੇ ਨਹਾਊਂਗਾ ਤਾਂ। ਤੇ ਟੈਂਟ ਲਾਉਣਾ ਮੈਂ ਸਭ ਤੋਂ ਪਹਿਲਾਂ। ਤੇ ਸਾਰੇ ਕੈਰਾਵੈਨ ਵਾਲੇ ਬੈਠੇ ਹੈਗੇ ਆ। ਬਾਕੀ ਇੱਕ ਆਹ ਬਾਬਾ ਸਾਈਕਲ ਤੇ ਹੈ, ਇਹਨੇ ਵਧੀਆ ਆਈਡੀਆ ਦਿੱਤਾ ਨਾ, ਸਾਈਕਲ ਬਿਜਲੀ ਵਾਲਾ ਲੈ ਕੇ ਚਾਰਜ ਕਰ ਲਓ ਕੈਰਾਵੈਨ ਪਾਰਕ ਤੇ, ਤੇ ਅੱਗੇ ਵਧ ਜਾਓ। ਕਿਆ ਬਾਤ ਹੈ, ਗੁੱਡ ਆਈਡੀਆ। ਇੱਥੇ ਆਪਣਾ ਕੰਮ ਚੱਲੀ ਜਾਂਦਾ ਹੈਗਾ ਐਡੀਟਿੰਗ ਵਾਲਾ। ਜਿਹੜੀ ਅੱਜ ਦੀ ਵੀਡੀਓ ਨਾ, ਇਹ ਥੋੜ੍ਹੀ ਵਧੀਆ ਹੋਊਗੀ, ਕਿਉਂਕਿ ਡਾਟਾ ਨਾ ਮੈਂ ਇਹਦੀ ਸੈਟਿੰਗ ਵਧੀਆ ਕੀਤੀ ਹੈ ਫੋਨ ਦੀ, ਤੇ ਤਾਂ ਹੀ ਬਹੁਤ ਟਾਈਮ ਲੱਗ ਗਿਆ ਇਹਨੂੰ ਟ੍ਰਾਂਸਫਰ ਕਰਨ ਦੇ ਨੂੰ, ਕਿਉਂਕਿ ਬਹੁਤ ਹੈਵੀ ਫਾਈਲਾਂ ਹੋਈਆਂ। ਇਹ ਆਪਣੀ ਅੱਜ ਦੀ ਕੈਂਪ ਗਰਾਊਂਡ ਹੈ। ਤੇ ਇੱਧਰ ਮੈਂ ਜਿੰਨੇ ਚਿਰ ਡਾਟਾ ਟ੍ਰਾਂਸਫਰ ਹੋਈ ਜਾਂਦਾ ਸੀਗਾ, ਇਹ ਚੌਲ ਤੇ ਦਾਲ ਇਕੱਠੇ ਭਿਉਂ ਤੇ ਆਹ ਤੜਕੇ ਦੀ ਤਿਆਰੀ ਹੋ ਗਈ ਪੂਰੀ ਫੁੱਲ ਬਟਾ ਫੁੱਲ। ਅੱਜ ਬਣੂਗੀ ਖਿਚੜੀ ਦੇਸੀ ਘਿਓ ਵਾਲੀ। ਤੇ ਚੱਕ। ਆਹ ਨਾ ਇੱਥੇ ਕੈਰਾਵਨ ਪਾਰਕ ਦੇ ਵਿੱਚ ਆਹ ਵੀ ਦਿੱਤੀਆਂ ਹੁੰਦੀਆਂ ਇਹਨਾਂ ਨੇ, ਤੇ ਇਹਦੇ 4 ਡਾਲਰ ਸੀਗੀ, ਤੇ ਮੈਂ ਕਿਹਾ ਚੱਲ ਕੱਪੜੇ ਧੋ ਲਏ ਜਾਣ, ਕਿਉਂਕਿ ਜਿਹੜੇ ਹੌਲੇ ਜਿਹੇ ਕੱਪੜੇ ਨਾ ਉਹ ਮੈਂ ਪਾ ਲੈਂਦਾ ਹੁੰਦਾ, ਤੇ ਬਾਕੀ ਮੇਰੇ ਕੋਲ ਮੋਟੇ ਕੱਪੜੇ ਰਹਿ ਗਏ ਮੈਲਬਨ ਵਾਲੇ। ਮੈਂ ਇਹਦੇ ਵਿੱਚ ਸਿੱਕੇ ਧਰਤੇ ਤੇ ਸਿੱਕੇ ਐਂ ਕਰਕੇ ਚਾਰ ਧਰਤੇ, 4 ਡਾਲਰ ਪੈਂਦੇ, ਤੇ ਇਹਨੂੰ ਐਂ ਕਰਨਾ ਹੁੰਦਾ। ਐਂ ਕਰਨ ਤੋਂ ਬਾਅਦ ਇਹ ਆਪਣੇ ਆਪ ਹੀ ਧੋ ਦਿੰਦੀ ਹੈ। ਆਹ ਮੈਂ ਨਾਲ ਹੀ ਲੈ ਕੇ ਆਇਆ ਸੀ ਮੈਲਬਨ ਤੋਂ। ਇਹ ਵਿਚਾਰਾ ਦੋ ਵਾਰੀ ਵਰਤਿਆ ਗਿਆ ਹੁਣ ਤੱਕ। ਚਲੋ, ਹੁਣ ਟਾਈਮ ਪਤਾ ਨਹੀਂ ਕਿੰਨਾ ਲਾਊਗੀ।
ਜਦੋਂ ਕੱਪੜੇ ਧੋਤੇ ਗਏ, ਇੱਧਰਲੇ ਪਾ ਕੇ ਸੁਕਾ ਵੀ ਲਵਾਂਗੇ, $4 ਸੁਕਾਉਣ ਦੇ ਰਹਿਣਗੇ ਤੇ ਫਿਰ ਆਪਾਂ ਗੁੱਡ ਟੂ ਗੋ ਹੋ ਜਾਵਾਂਗੇ। ਇੱਧਰ ਢਲਦੇ ਹੋਏ ਸੂਰਜ ਦੇ ਨਾਲ ਆਪਣਾ ਕੈਂਪ, ਆ ਗੱਡੀ ਖੜੀ ਹੈ ਤੇ ਥੱਲੇ ਖਿਚੜੀ ਬਣੀ ਜਾਂਦੀ ਹੈ। ਹਜੇ ਪਾਣੀ ਪਾਉਣ ਵਾਲਾ ਰਹਿੰਦਾ ਇਹਦੇ 'ਚ। ਆ ਇੱਥੋਂ ਦਾ ਹੈਗਾ ਕਮਿਊਨਿਟੀ ਗਾਰਡਨ, ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਬੂਟੇ ਲਾ ਰੱਖੇ ਇਹਨਾਂ ਨੇ ਤੇ ਇੱਧਰ ਮਿਰਚਾਂ ਲਾ ਰੱਖੀਆਂ, ਵਾਹਵਾ ਮਿਰਚਾਂ ਲੱਗੀਆਂ ਹੋਈਆਂ। ਤੋੜਨੀ ਤਾਂ ਮੈਂ ਮਿਰਚ ਸੀਗਾ, ਪਰ ਕੋਈ ਨੇੜੇ ਖੜਾ ਸੀਗਾ ਤਾਂ ਕਰਕੇ ਫਿਰ ਮੈਂ ਕਿਹਾ ਛੱਡ ਪਰਾਂ, ਨਹੀਂ ਤਾਂ ਮੈਂ ਗਿਆ ਤਾਂ ਖਿਚੜੀ ਦੇ ਨਾਲ ਹਰੀ ਮਿਰਚ ਤੋੜਨ ਸੀਗਾ। ਚੱਕ ਮੇਰੀ ਵਾਰੀ। ਖਿਚੜੀ ਕਿਆ ਬਣੀ ਹੈ ਨਾ, ਮੈਂ ਤੁਹਾਨੂੰ ਖਵਾ ਨਹੀਂ ਸਕਦਾ, ਪਰ ਇਹ ਇੰਨੀ ਕੁ ਜ਼ਿਆਦਾ ਸਵਾਦ ਬਣੀ ਹੈ ਨਾ ਵੀ ਕਿਆ ਹੀ ਬਾਤਾਂ ਯਾਰ, ਸੱਚੀ। ਐਨ ਸਾਰਾ ਕੁਝ ਬੈਲੈਂਸ ਹੈ। ਤੇ ਅੱਜ ਦਾ ਦਿਨ ਆਪਣਾ ਬਹੁਤ ਸੋਹਣਾ ਰਿਹਾ। ਅੱਜ ਆਪਾਂ ਨਿਊਮੈਨ ਤੋਂ ਚੱਲੇ ਸੀਗੇ ਤੇ 7, 6.5, 7 ਘੰਟੇ ਲੱਗੇ ਆਪਾਂ ਨੂੰ, ਇੱਥੇ ਆਪਾਂ ਆ ਗਏ ਸੀਗੇ। ਤੇ ਰਾਹ ਦੇ ਵਿੱਚ ਕੁਝ ਬਾਹਲਾ ਨਹੀਂ ਸੀਗਾ ਦਿਖਾਉਣ ਨੂੰ, ਤੇ ਜਿੰਨਾ ਕੁ ਸੀਗਾ ਉਹ ਮੈਂ ਸਾਰਾ ਸ਼ੂਟ ਕੀਤਾ। ਤੇ ਉਮੀਦ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਤੇ ਇਹ ਵੀਡੀਓ ਮੈਂ ਨਵੇਂ ਤਰੀਕੇ ਨਾਲ ਸ਼ੂਟ ਕੀਤੀ, ਜਿਹੜੀ ਆਈਫੋਨ ਦੀ ਕੈਮਰਾ ਸੈਟਿੰਗ ਹੁੰਦੀ ਹੈ ਉਹ 'ਚ ਥੋੜ੍ਹੇ ਚੇਂਜ ਕੀਤੇ ਤੇ ਉਹ ਥੋੜ੍ਹੀ ਜਿਹੀ ਮੈਨੂੰ ਲੱਗਦਾ ਕੁਆਲਿਟੀ ਵਧੀਆ ਆਊਗੀ। ਤੇ ਜੇ ਤੁਹਾਨੂੰ ਇਹ ਵੀਡੀਓ ਦੀ ਕੁਆਲਿਟੀ ਵਧੀਆ ਲੱਗੀ ਤਾਂ ਇਹਨੂੰ ਕਮੈਂਟ ਕਰਕੇ ਦੱਸ ਦਿਓ ਨਾ ਵੀ ਹਾਂ, ਤਾਂ ਕਿ ਪਤਾ ਲੱਗਦਾ ਰਹੂਗਾ ਵੀ ਆਪਾਂ ਇਹਦੇ 'ਚ ਹੀ ਕਰਾਂਗੇ, ਕਿਉਂਕਿ ਇਹਦੀਆਂ ਫਾਈਲਾਂ ਬਹੁਤ ਵੱਡੀਆਂ ਬਣੀਆਂ ਤੇ ਇਹਨੂੰ ਟਾਈਮ ਬਹੁਤ ਲੱਗਿਆ। ਤੇ ਇੱਥੇ ਆ ਗਏ ਸੀ, ਕੈਂਪ ਗਰਾਊਂਡ ਸੋਹਣਾ ਹੈਗਾ ਇਹ, ਸ਼ਾਂਤੀ ਹੈਗੀ, ਵਧੀਆ ਹੈਗੀ, ਪਰ ਸਾਹਮਣੇ ਹਾਈਵੇ ਵੀ ਜਾਂਦਾ ਪਿਆ, ਪਰ ਸੋਹਣਾ ਹੈਗਾ, ਵਧੀਆ। ਹੁਣ ਨੀਂਦ ਬਹੁਤ ਆਈ ਜਾਂਦੀ ਆ ਤੇ ਸਵੇਰੇ 4:30 ਵਜੇ ਦਾ ਉੱਠਿਆ ਹੋਇਆ ਤੇ ਸੁੱਤਾ ਨਹੀਂ ਮੈਂ, ਹੁਣ ਸੌਂਦੇ ਹਾਂ। ਤੇ ਖਿਚੜੀ ਬਹੁਤ ਸਵਾਦ ਬਣੀ ਸੀਗੀ ਤੇ ਉਸ ਤੋਂ ਬਾਅਦ ਦੁੱਧ ਵੀ ਪੀ ਲਿਆ। ਜਿਹੜੇ ਪਹਾੜ ਦੀ ਮੈਂ ਗੱਲ ਕਰਦਾ ਸੀ ਨਾ ਆਪਾਂ ਜਾਵਾਂਗੇ, ਉੱਥੇ ਨਹੀਂ ਜਾਇਆ ਗਿਆ। ਕਿਉਂ? ਕਿਉਂਕਿ ਉੱਥੇ ਜਾਣ ਲਈ ਤੁਹਾਨੂੰ 4 ਵੀਲ ਡਰਾਈਵ ਚਾਹੀਦੀ ਹੈ ਤੇ ਉਹ ਕੱਚਾ ਪੱਕਾ ਰਾਹ ਹੈ ਤੇ ਮੈਂ ਰਿਸਕ ਨਹੀਂ ਲੈਣਾ ਚਾਹੁੰਦਾ ਆਪਦੀ ਗੱਡੀ ਕਰਕੇ। ਤੇ ਕੋਈ ਗੱਲ ਨਹੀਂ, ਉਹ ਕਹਿੰਦੇ ਉੱਥੇ ਇੱਕ ਪਹਾੜ ਹੈ, ਬਸ ਪਹਾੜ ਦੇ ਉੱਪਰ ਉੱਥੇ ਆਦੀਵਾਸੀਆਂ ਨੇ ਆਪਦੀਆਂ ਫੋਟੋਆਂ ਬਣਾਈਆਂ ਹੋਈਆਂ ਪੁਰਾਣੇ ਟਾਈਮ 'ਚ ਜਿਹੜੀ ਪੇਂਟਿੰਗ ਕਰਦੇ ਹੁੰਦੇ ਸੀਗੇ, ਤੇ ਉਹ ਪੇਂਟਿੰਗ ਦੇਖਣ ਜਾਣਾ ਸੀ ਮੈਂ, ਪਰ ਕੋਈ ਗੱਲ ਨਹੀਂ, ਆਪਾਂ ਕੱਲ੍ਹ ਨੂੰ ਪਰਥ ਵੱਲ ਜਾਵਾਂਗੇ।
ਕੱਲ੍ਹ ਆਪਾਂ ਪਰਥ ਪਹੁੰਚ ਜਾਵਾਂਗੇ ਤੇ ਪਰਥ ਪਹੁੰਚਣ ਤੋਂ ਬਾਅਦ ਆਪਣੇ ਕੋਲੇ ਸਿਰਫ 4000 ਕਿਲੋਮੀਟਰ ਦਾ ਜਿਹੜਾ ਸਫ਼ਰ ਹੈ ਮੈਲਬਨ ਦਾ ਰਹਿ ਜਾਊਗਾ। ਤੇ 4000 ਕਿਲੋਮੀਟਰ ਜੇਕਰ ਆਪਾਂ 500 ਕਿਲੋਮੀਟਰ ਇੱਕ ਦਿਨ ਚਲਾਈਏ, ਵੈਸੇ ਤਾਂ 700 ਕੱਢ ਦਿੰਦਾ ਹੁੰਦਾ, ਪਰ ਜੇ 500 ਵੀ ਲਾਈਏ ਤਾਂ ਆਪਾਂ 7 ਤੋਂ 8 ਦਿਨਾਂ ਦੇ ਵਿੱਚ ਆਪਾਂ ਮੈਲਬਨ ਵਾਪਸ ਪਹੁੰਚ ਜਾਵਾਂਗੇ। ਤੇ ਹਫ਼ਤੇ ਦਾ ਸਫ਼ਰ ਇੱਕ ਹੋਰ ਰਹਿ ਗਿਆ ਤੇ ਬਾਕੀ ਬਹੁਤ ਵਧੀਆ ਚੱਲੀ ਜਾਂਦਾ ਸਾਰਾ ਕੁਛ। ਇੱਕ ਨਵਾਂ ਐਕਸਪੀਰੀਅੰਸ ਸੀ ਮੇਰੇ ਲਈ ਇਹ ਤੇ ਬਹੁਤ ਸੋਹਣਾ ਚੱਲੀ ਜਾਂਦਾ ਹੈਗਾ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ ਬਾਕੀਆਂ ਨਾਲ, ਹਨਾ, WhatsApp ਤੇ ਭੇਜ ਦਿਆ ਕਰੋ ਲਿੰਕ YouTube ਦਾ। ਤੇ ਵਿਊ ਬਾਹਲੇ ਨਹੀਂ ਆਉਂਦੇ, ਪਰ ਕੋਈ ਗੱਲ ਨਹੀਂ, ਜਿੰਨੇ ਵੀ ਆਉਂਦੇ ਠੀਕ ਹੈ, ਘਰ ਦੇ ਵੇਖਦੇ ਮੇਰੇ ਜ਼ਿਆਦਾਤਰ। ਤੇ ਬਾਕੀ ਸਤਿ ਸ਼੍ਰੀ ਅਕਾਲ, ਗੁੱਡ ਨਾਈਟ ਸਾਰਿਆਂ ਨੂੰ, ਕੱਲ੍ਹ ਮਿਲਦੇ ਨਵੀਂ ਵੀਡੀਓ ਦੇ ਨਾਲ।